ਸਿੰਘ ਸਭਾ ਗੁਰਦੁਆਰੇ ਲੱਗੀ ਸੀ ਕੁੜੀ ਮੇਰੀ ਗੜ੍ਹਸ਼ੰਕਰ, ਉੱਥੋਂ ਡਿਊਟੀ ਕਰਕੇ ਆ ਰਹੀ ਸੀ। ਪਨਾਮ ਫਾਨੇ ਕੋ ਆ ਕੇ ਮੁੰਡੇ ਨੂੰ ਮਗਰ ਪੈ ਗਏ, ਮੁੰਡੇ ਮਗਰ ਪੈ ਗਏ ਤੇ ਮੂੰਹ ਬੰਨੇ ਹੋਏ ਸੀ। ਕੁੜੀ ਸਕੂਟੀ ਲਾ ਲਈ ਪਿੱਛੇ, ਮੁੰਡਿਆਂ ਨੇ ਮੋਟਰਸਾਈਕਲ ਲਾ ਲਿਆ, ਸਕੂਟੀ ਕਾਬੂ ਨਹੀਂ ਹੋਈ, ਮੋੜ ਆ ਗਏ ਦੋ ਉੱਤੇ ਇੱਕ ਕੁੜੀ ਨੇ ਸਕੂਟੀ ਹੌਲੀ ਕੀਤੀ, ਉੱਤੇ ਮੂੰਹ ਤੇ ਹੱਥ ਗਲ ਘੁੱਟ ਕੇ ਸਵੇ ਪਾਈ, ਮੋਬਾਈਲ ਖੋਹ ਕੇ ਲੈ ਗਏ ਤੇ ਪੈਸੇ ਖੋਹ ਕੇ ਲੈ ਗਏ। ਨਾ ਕੰਚਨ ਦੇਵੀ ਜੀ।
ਤੇ ਉਸ ਤੋਂ ਬਾਅਦ ਘਰ ਨੂੰ ਕੁੜੀ
ਘਰ ਨੂੰ ਲੈ ਕੇ ਗਏ ਉਹਨੂੰ, ਘਰ ਚਾਹ ਪਾਣੀ ਪੂਣੀ ਪੀਤਾ, ਠੰਡਾ ਪੀਤਾ, 2 ਘੰਟੇ ਬਾਅਦ ਹਸਪਤਾਲ ਨੂੰ ਲੈ ਕੇ ਆ ਗਏ, ਇੱਥੇ ਆ ਕੇ ਪੂਰੀ ਹੋ ਗਈ।
ਮੈਂ ਰਾਹੁਲ ਲਵਾਇਆ, ਸਾਬਕਾ ਸਰਪੰਚ ਘਾਗੋ ਗੁਰੂ ਜੀ। ਸਾਡੇ ਪਿੰਡ ਦੇ ਵਿੱਚ ਵਾਰਦਾਤ ਆ ਜਿਹੜੀ ਹੋਈ, ਬਹੁਤ ਮਾੜੀ ਹੋਈ ਆ। ਇਹਦੇ ਪਰ ਗੌਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ, ਇਹਨਾਂ ਤੇ ਨੱਥ ਪਾਉਣੀ ਚਾਹੀਦੀ ਮੁੰਡਿਆਂ ਤੇ ਵੀ। ਇੱਦਾਂ ਦੇ ਅੱਗੇ ਤੇ ਕਲੇਮ ਹੋਣਾ ਨਹੀਂ ਚਾਹੀਦਾ। ਇਹਨਾਂ ਦੀ ਸਹਾਇਤਾ ਜਿੰਨੀ ਵੀ ਹੋ ਸਕੇ ਗਰੀਬ ਬੰਦੇ ਦੀ ਕਰਨੀ ਚਾਹੀਦੀ ਆ। ਉਹ ਗੁਰਦੁਆਰੇ 'ਚ ਆਪਣੇ ਜੌਬ ਕਰਦੀ ਆ ਤੇ ਪਹਿਲਾਂ ਰਾਜਾ ਸਾਹਿਬ ਦੇ ਵੀ ਲੱਗੀ ਹੋਈ, ਰਾਜੇ ਦੇ ਹਸਪੀਟਲ ਵੀ ਲੱਗੀ ਹੋਈ ਸੀ, ਉੱਥੇ ਵੀ ਲੱਗੀ ਹੋਈ ਸੀ, ਕੰਮ ਕਰਦੀ ਰਹੀ। ਹੁਣ ਇੱਥੇ ਆਪਣੇ ਗੜ੍ਹਸ਼ੰਕਰ ਤੋਂ ਘਰ ਜਾ ਰਹੇ ਸੀਗੇ, ਪਨਾਹ ਤੋਂ ਮੁੰਡੇ ਮਗਰ ਮੋੜ ਤੋਂ ਲੱਗੇ ਆ। ਮੋੜਾਂ ਦੇ ਵਿੱਚ ਜਾ ਕੇ ਸਕੂਟਰੀ ਸਲਿੱਪ ਕਰਕੇ ਮਗਰ ਉਹਨੇ ਹਮਲਾ ਕਰਤਾ।
ਤੇ ਕੁੜੀ ਦੀ ਡੈਥ ਹੋ ਗਈ ਇਹਦੇ।
ਕੁੜੀ ਦੀ ਡੈਥ ਹੋ ਗਈ।
ਠੀਕ।